ਦੋ ਵੱਡੀਆਂ ਅਪਡੇਟਾਂ ਨੇਗੀਆਂ। ਇੱਕ ਪਹਿਲੀ ਅਪਡੇਟ ਹੈਗੀ ਜਿਹੜੀ ਵੀ ਨੌਜਵਾਨ ਸਿੱਧੂਪੁਰ ਇਕਾਈ ਨਾਲ ਵੱਡੇ ਪੱਧਰ ਤੇ ਜੁੜ ਰਹੇ ਨੇ, ਤੇ ਦੂਜੀ ਸਭ ਤੋਂ ਵੱਡੀ ਜਿਹੜੀ ਅਪਡੇਟ ਕਹਿ ਸਕਦੇ ਆ ਆਪਾਂ ਹੁਣ ਤੱਕ ਦੀ, ਜਿਹੜਾ ਨੌਜਵਾਨਾਂ ਦੇ ਵਿੱਚ ਇੱਕ ਜੋਸ਼ ਕਹਿ ਦਈਏ, ਉਡੀਕ ਰਹੇ ਸੀਗੇ ਵੀ ਕਦੋਂ ਸਾਨੂੰ ਮੈਸੇਜ ਆ ਰਿਹਾ ਹੈਗਾ। ਉਹ 17 ਤਰੀਕ ਦੀ ਜਿਹੜੀ ਅੱਜ ਦੀ ਸ਼ਾਮ ਦੀ ਮੀਟਿੰਗ ਹੈ 5 ਵਜੇ, ਜੇ ਕੋਈ ਸਰਕਾਰ ਝੁਕਦੀ ਹੈ, ਕੋਈ ਸਿੱਟਾ ਨਿਕਲਦਾ ਹੈ ਤਾਂ ਵਧੀਆ ਗੱਲ ਹੈ, ਨਹੀਂ ਫਿਰ ਇਹਨਾਂ ਨੇ ਇੱਕ ਫੈਸਲਾ ਲੈਤਾ ਹੈਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੀ ਸੋਚ ਤੇ ਸਾਰੇ ਖੜੇ ਨੇਗੇ, ਉਹਨਾਂ ਨੇ ਕਿਹਾ 20 ਤਰੀਕ ਨੂੰ ਜਿਹੜੇ ਬਾਰਡਰ ਨੇਗੇ, ਬੈਰੀਗੇਟ ਨੇਗੇ, ਉਹ ਤੋੜ ਦਿੱਤੇ ਜਾਣਗੇ ਤੇ ਮੰਨ ਵੀ ਦਿੱਲੀ ਨੂੰ ਕੂਚ ਕਰ ਦੇਣਾਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਕਾਲੇ ਕੇ ਖੜੇ ਆ, ਭਾਰਤੀ ਯੂਨੀਅਨ ਏਕਤਾ ਇਕਾਈ ਸਿੱਧੂਪੁਰ ਇੱਕ ਮੀਟਿੰਗ ਰੱਖੀ ਗਈ ਹੈ ਤੇ ਨਾਲ ਆਪਣੇ ਮਨਦੀਪ ਆ ਬਾਈ, ਪੂਰੀ ਜਾਣਕਾਰੀ ਬਾਈ ਤੋਂ ਹੀ ਲੈਣੇ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਬਾਈ?
ਹਾਂ ਸਰ।
ਅੱਛਾ ਬਾਈ, ਪਿੰਡ ਕਾਲੇ ਦੇ ਵਿੱਚ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਕਿਸ ਸੰਬੰਧ ਦੇ ਵਿੱਚ ਰੱਖੀ ਗਈ ਹੈ?
ਇਹ ਬਾਈ ਜੀ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਇਹ ਮੀਟਿੰਗ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਪਿਛਲੇ ਸਮੇਂ ਆਪਾਂ 2020 ਦੇ ਵਿੱਚ ਆਪਾਂ ਇੱਕ ਮੋਰਚਾ ਪੈਂਡਿੰਗ ਰੱਖ ਕੇ ਆਏ ਸੀ।
ਜੀ। ਜੀ।
ਕੁਝ ਮੰਗਾਂ ਨੂੰ ਲੈ ਕੇ MSP ਦੀ ਮੰਗ ਸੀ, ਉਹਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਮੁਕਤੀ ਦੀ ਮੰਗ ਸੀ, ਸਵਾਮੀਨਾਥ ਰਿਪੋਰਟਰ ਦੀ, ਤੇ ਇੱਕ ਜਿਹੜੀ ਹੁਣ ਕੇਂਦਰ ਸਰਕਾਰ 800 ਰੁਪਿਆ ਇੰਪੋਰਟ ਡਿਊਟੀ ਘਟਾ ਰਹੀ ਹੈ ਕਣਕ ਦੇ ਉੱਤੋਂ, ਤੇ ਕਈ ਮੰਗਾਂ ਨੂੰ ਲੈ ਕੇ ਇਹ ਮੋਰਚਾ ਆਪਣਾ ਦੁਬਾਰੇ ਦਿੱਲੀ ਪਿਛਲੀ 13 ਤਰੀਕ ਤੋਂ ਚੱਲ ਰਿਹਾ।
ਹੂੰ। ਜੀ।
ਤੇ ਉਹ ਦਿੱਲੀ ਦਾ ਮਤਲਬ ਕਿ ਆਪਣੀ ਜਿਹੜੀ ਹਰਿਆਣੇ ਦੀ ਸਰਕਾਰ ਤੀ, ਉਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਬੈਰੀਗੇਟ ਕਰਕੇ ਆਪਣੇ ਕਿਸਾਨ ਉੱਥੇ ਘੇਰੇ ਹੋਏ ਨੇ, ਜਿਹਦੇ ਵਿੱਚ ਆਪਣੇ 3-4 ਕਿਸਾਨ ਸ਼ਹੀਦ ਵੀ ਹੋਏ ਨੇ, 50 ਤੋਂ 60 ਕਿਸਾਨ ਜ਼ਖਮੀ ਨੇ।
ਜੀ। ਜੀ।
ਤੇ ਬਾਕੀ ਹਜੇ ਅਤਿਆਚਾਰ ਰੋਜ਼ ਦੀ ਰੋਜ਼, ਜਿਵੇਂ ਅਥਰੂ ਗੈਸ ਦੇ ਗੋਲੇ ਛੱਡਣੇ, ਲਾਠੀ ਚਾਰਜ ਕਰਨਾ, ਉਹ ਮਤਲਬ ਕਿ ਲਗਾਤਾਰ ਉਹਨਾਂ ਵੱਲੋਂ ਜਾਰੀ ਹੈ।
ਜੀ।
ਇਸ ਦੇ ਸੰਬੰਧ ਦੇ ਵਿੱਚ ਇੱਕ ਆਪਾਂ ਨੇ ਮਤਲਬ ਕਿ 20 ਤਰੀਕ ਨੂੰ ਅੱਜ ਆਪਣੇ ਡੱਲੇਵਾਲ ਸਾਹਿਬ ਦਾ ਫੋਨ ਆਇਆ ਸੀ ਵੀ 20 ਤਰੀਕ ਨੂੰ ਅੱਜ ਸ਼ਾਮ ਨੂੰ 5 ਵਜੇ ਅੱਜ ਦੀ ਤਰੀਕ ਦੇ ਵਿੱਚ 17 ਦੇ ਵਿੱਚ ਮੀਟਿੰਗ ਰੱਖੀ ਗਈ ਹੈ ਕੇਂਦਰ ਸਰਕਾਰ ਨਾਲ, ਵੀ ਜੇ ਉਹ ਆਪਣੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਾ ਨਿਕਲਿਆ ਤਾਂ 20 ਤਰੀਕ ਨੂੰ 11 ਵਜੇ ਬੈਰੀਗੇਡ ਆ ਜਿਹੜੀ ਉਹ ਤੋੜੀ ਜਾਊਗੀ।
ਜੀ। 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 ਹੂੰ।
ਤੇ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਇਹ ਜਿਵੇਂ ਕੱਲ ਸਾਡੇ ਪਿੰਡ ਦੇ ਵਿੱਚੋਂ ਇੱਕ ਬਹੁਤ ਭਰਵਾਂ ਹੰਗਾਰਾ ਮਿਲਿਆ, ਘੱਟੋ ਘੱਟ 150 ਬੰਦਾ ਵੱਖੋ ਵੱਖ ਜਿਵੇਂ ਉਗਰਾਹਾਂ ਜਥੇਬੰਦੀ ਹੋ ਗਈ, ਕਾਦੀਆਂ ਹੋ ਗਈ, ਡਕੌਂਦਾ ਹੋ ਗਈ, ਉਹਨਾਂ ਨਾਲ ਟੁੱਟ ਕੇ ਜੋ ਜਗਜੀਤ ਸਿੰਘ ਡੱਲੇਵਾਲ ਦੀ ਸੋਚ ਸੀ, ਉਹਨਾਂ ਨੂੰ ਮਤਲਬ ਕਿ ਉਹਨਾਂ ਦੀ ਵਧੀਆ ਲੱਗੇ, ਸਿਧਾਂਤ ਵਧੀਆ ਲੱਗੇ, ਉਹ ਸਿੱਧੂਪੁਰ ਜਥੇਬੰਦੀ ਚ ਆਏ।
ਹੂੰ। ਹੂੰ।
ਉਸ ਤੋਂ ਬਾਅਦ ਜਿਹੜਾ ਹੁਣ ਮੀਟਿੰਗਾਂ ਦਾ ਸਿਲਸਿਲਾ ਜਿਵੇਂ ਕੱਲ ਆਪਣੇ ਕੋਟ ਦੁੰਨੇ ਦੇ ਵਿੱਚ ਇਕਾਈ ਬਣੀ ਹੈ, ਜਿੱਥੇ ਬੂਟਾ ਸਿੰਘ ਸੈਨ ਆਫ ਜੰਗੀਰ ਸਿੰਘ, ਉਹ ਮੁੰਡਾ ਪ੍ਰਧਾਨ ਚੁਣਿਆ ਗਿਆ, ਤੇ ਨਰੋਲ ਭਾਨਾ ਸਿੱਧੂ ਆ ਜਿਹੜਾ ਆਪਣਾ, ਉਹਨੇ ਸਾਨੂੰ ਸਮਰਥਨ ਦਿੱਤਾ ਹੈ ਵੀ ਜੇ ਕੱਲ ਨੂੰ ਕੋਈ ਪ੍ਰਧਾਨ ਜੀ ਕੋਈ ਫੰਡ ਦੀ ਲੋੜ ਹੈ ਤਾਂ ਤੁਸੀਂ ਪਿੰਡ ਤੋਂ ਨਾ ਮੰਗਿਓ, ਤੁਹਾਨੂੰ ਮੈਂ ਖੜਾ, ਤੁਹਾਡੇ ਲਈ ਦਾਸ ਖੜਾ।
ਹੂੰ। ਹੂੰ।
ਮੈਂ ਜਾ ਕੇ ਵੀ ਆਇਆ ਦਿੱਲੀ, ਉਹ ਆਪਣੇ ਪਿਛਲੀ ਵਾਰ ਜਾ ਕੇ ਆਏ ਨੇ। ਤੇ ਉਸ ਦੇ ਨਾਲ ਹੀ ਇੱਕ ਕੱਲ ਸਪਾਲਾਂ ਦੇ ਵਿੱਚ ਬਣੀ ਹੈ, ਬਲਵੀਰ ਸਿੰਘ ਆ ਉੱਥੋਂ ਦਾ ਸਪਾਲ ਖੁਰਦ ਦਾ ਪ੍ਰਧਾਨ ਬਣਿਆ। ਇੱਕ ਨਵੀਂ ਇਕਾਈ ਉੱਥੇ ਜੋ ਕ੍ਰਾਂਤੀਕਾਰੀ ਯੂਨੀਅਨ ਟੁੱਟ ਕੇ ਕੁਛ ਉਗਰਾਹਾਂ ਜਥੇਬੰਦੀ ਤੋਂ ਟੁੱਟ ਕੇ ਉੱਥੇ ਬਣੀ ਆ, ਤੇ ਆਪਣੀ ਧੌਲੇ ਇੱਕ ਬਣੀ ਆ ਆਪਣੀ ਉਗਰਾਹਾਂ ਤੋਂ ਟੁੱਟ ਕੇ ਵੀ ਐ ਇਹ ਮੀਟਿੰਗਾਂ ਦਾ ਇਹੀ ਹੈ ਮੇਨ ਆਪਣਾ, ਜਿਹੜੇ ਟੁੱਟ ਕੇ ਆ ਰਹੇ ਨੇ, ਸਿੱਧੂਪੁਰ ਜਥੇਬੰਦੀ ਨੂੰ ਇੱਕ ਵੱਡਾ ਬਲ ਮਿਲ ਰਿਹਾ। ਉਹਦੇ ਸੰਬੰਧ ਦੇ ਵਿੱਚ ਹੀ ਅੱਜ ਕੁਛ ਆਪਣੇ ਕਾਲੇ ਕੇ ਪਿੰਡ ਦੇ ਵਿੱਚੋਂ ਆਪਣੇ ਨਾਲ ਨੌਜਵਾਨ ਆ ਰਹੇ ਨੇ, ਜਿਹਦੇ ਵਿੱਚੋਂ ਕਲੱਬ 'ਚ ਨੇ ਮੁੰਡੇ ਤੇ ਬਾਕੀ ਆਪਣੀ ਕਮੇਟੀ 'ਚ ਨੇ ਮੁੰਡੇ ਗੁਰੂ ਘਰ ਦੀ ਦੇ ਵਿੱਚੋਂ, ਜਿੱਥੋਂ ਆਪਾਂ ਨੂੰ ਅੱਜ ਇੱਕ ਬਹੁਤ ਵੱਡਾ ਹੰਗਾਰਾ ਦੁਬਾਰੇ ਫੇਰ ਮਿਲਣ ਜਾ ਰਿਹਾ।
ਜੀ।
ਹਾਂਜੀ।
ਤੇ ਇਹ ਮੀਟਿੰਗ ਰੱਖੀ ਗਈ ਹੈ, ਬਾਈ ਦੱਸ ਰਿਹਾ ਜਿਵੇਂ ਹਨਾ ਕਾਲੇ ਵੀ ਭਰਵਾਂ ਹੰਗਾਰਾ ਜਿਹੜਾ ਨੌਜਵਾਨਾਂ ਵੱਲੋਂ ਮਿਲ ਰਿਹਾ ਹੈ ਤੇ ਇਕਾਈਆਂ ਨਵੀਆਂ ਬਣ ਰਹੀਆਂ ਨੇ, ਜਿਵੇਂ ਬਾਈ ਨੇ ਕਈ ਪਿੰਡਾਂ ਦੇ ਨਾਮ ਗਿਣਾਏ ਨੇ, ਉਹਦੇ ਵਿੱਚ ਹੋਰ ਵੀ ਪਿੰਡ ਨੇ ਜਿਵੇਂ ਸ਼ੇਰੋ, ਬਹੁਤ ਵੱਡੇ ਪੱਧਰ ਤੇ ਕਹਾਂਗੇ ਲੋਕ ਜੁੜੇ ਨੇਗੇ। ਸੰਘੇੜਾ ਦੇ ਵਿੱਚ ਬਾਈ ਗੁਰੂ ਘਰਾਂ ਦੇ ਵਿੱਚ ਬੋਲਿਆ ਗਿਆ ਹੈਗਾ ਵੀ ਯਾਰ ਜਿਹੜੇ ਬਾਈ ਫੰਡ ਲੈਂਦੇ ਸੀਗੇ ਹੋਰ ਇਕਾਈਆਂ, ਉਹਨਾਂ ਨੂੰ ਸਿੱਧੇ ਹੀ ਕਹਿਦਾ ਗੁਰੂ ਘਰਾਂ ਦੇ ਵਿੱਚ ਬੋਲ ਕੇ ਵੀ ਯਾਰ ਉਹ ਤਾਂ ਅੰਦਰ ਵੜੀਆਂ ਬੈਠੀਆਂ ਨੇ, ਜਿਹੜੀਆਂ ਕਿਸਾਨਾਂ ਦੇ ਨਾਲ ਖੜਦੀਆਂ ਨੇ ਮੋਢੇ ਨਾਲ ਮੋਢਾ ਲਾ ਕੇ, ਉਹ ਬਾਰਡਰਾਂ ਤੇ ਜਾ ਕੇ ਗੋਲੀਆਂ ਖਾ ਰਹੀਆਂ ਨੇ।
ਹਾਂਜੀ,
ਵੀ ਨੌਜਵਾਨੋ ਤੁਸੀਂ ਆਪ ਹੁਮਾਰੇ ਸਿੱਧੇ ਜਾਓ ਉੱਥੇ ਹਨਾ, ਤੇ ਇਹਨਾਂ ਜਥੇਬੰਦੀਆਂ ਨਾਲ ਜੁੜੋ ਜਿਹੜੇ ਕਿ ਤੁਹਾਡੇ ਹੱਕਾਂ ਲਈ ਲੜ ਰਹੇ ਨੇ। ਤੇ ਆ ਭਰਾ ਜਿਹੜੇ ਨਾਲ ਖੜੇ ਨੇਗੇ, ਇਹ ਕਿਹੜੇ ਪਿੰਡ ਦੇ ਨੇਗੇ?
ਇਹ ਆਪਣੇ ਬਾਦਰੇ ਤੋਂ ਨੇ, ਇਹ ਆਪਣੇ ਪੱਖੋ ਕਲਾਂ ਤੋਂ ਨੇ, ਇਹ ਮੁੰਡਾ ਆਪਣਾ ਰੂੜੇਕਿਆਂ ਤੋਂ ਹੈ।
ਅੱਛਾ। ਅੱਛਾ ਜੀ।
ਹਾਂ ਹਾਂ
ਇਹ ਜਿਹੜੀਆਂ ਨਵੀਆਂ ਇਕਾਈਆਂ ਬਣੀਆਂ ਨੇ ਉਹਨਾਂ ਦੇ ਵਿੱਚ ਵੀ ਨੇ
ਹਾਂ ਹਾਂ, ਨਾਲ ਆਪਣੇ ਮਤਲਬ ਕਿ ਯੂਥ ਦੀ ਜੋ ਸਹਿਮਤੀ ਹੈ ਇਹਨਾਂ ਨੇ ਪ੍ਰਗਟ ਕੀਤੀ ਹੈ ਵੀ ਅਸੀਂ ਤੁਹਾਡੇ ਨਾਲ ਸਿੱਧੂਪੁਰ ਜਥੇਬੰਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੀ।
ਇੱਕ ਆਪ ਮੁਹਾਰੇ ਆ ਰਹੇ ਨੇ, ਜਿਵੇਂ ਆਪਣੀ ਲਾ ਲਓ ਵੀ ਆਪਣੀਆਂ ਜਥੇਬੰਦੀਆਂ ਉਗਰਾਹਾਂ ਹੈ, ਆਪਾਂ ਨੇ ਜਦੋਂ ਉੱਥੋਂ ਦਾ ਸੁਨੇਹਾ ਲਾਇਆ ਤੇ ਉਹ ਦੁਬਾਰੇ ਫੇਰ ਜਾ ਕੇ ਬਰਨਾਲੇ ਦਾਣਾ ਮੰਡੀ ਦੇ ਵਿੱਚ 2 ਘੰਟੇ ਉਹਨਾਂ ਨੇ ਰੇਲਾਂ ਰੋਕੀਆਂ।
ਹਾਂ, ਠੀਕ ਹੈ ਜੀ। ਹਾਂ।
ਵੀ ਆਪਾਂ ਆਪ ਇਹ ਲੋਕਾਂ ਨੂੰ ਦੱਸ ਸਕੀਏ ਵੀ 2 ਘੰਟੇ ਰੇਲਾਂ ਰੋਕਣ ਨਾਲ ਕੀ ਕੇਂਦਰ ਸਰਕਾਰ ਝੁਕ ਸਕਦੀ ਹੈ?
ਹੂੰ
ਨਹੀਂ ਝੁਕਦੀ, ਕਿਉਂਕਿ ਜਿਹੜੇ ਆਪਣੇ ਆਪਾਂ ਜੇ ਕੇਂਦਰ ਸਰਕਾਰ ਨੂੰ ਝੁਕਾਉਣਾ ਹੈ ਤਾਂ ਆਪਾਂ ਨੂੰ ਦੁਬਾਰੇ ਫੇਰ ਉੱਥੇ ਹੀ ਦਿੱਲੀ ਕੂਚ ਕਰਨਾ ਪਊਗਾ।
ਹੂੰ ਹੂੰ ਜੀ
ਸਾਰੇ ਆਪਾਂ ਨੂੰ ਜਿਵੇਂ ਆਪਾਂ ਟਿੱਕਰੀ ਬਾਰਡਰ ਤੇ ਬੈਠੇ ਸੀ, ਆਪਾਂ ਨੂੰ ਦੁਬਾਰੇ ਫੇਰ ਉੱਥੇ ਜਾਣਾ ਪਊਗਾ, ਤਾਂ ਆਪਾਂ ਆਪਣੀਆਂ ਰਹਿੰਦੀਆਂ ਮੰਗਾਂ ਮਨਵਾ ਸਕਦੇ ਹਾਂ।
ਜੀ ਜੀ।
ਹਾਂ,
ਤੇ ਅੱਜ ਕਾਫਲਾ ਦੁਬਾਰਾ ਫੇਰ ਜਾ ਰਿਹਾ ਹੈਗਾ ਖਨੌਰੀ ਬਾਰਡਰ?
ਨਹੀਂ, ਆਪਣਾ ਕਾਫਲਾ ਜਿਹੜਾ 20 ਤਰੀਕ ਨੂੰ ਆਪਾਂ ਤੜਕੇ 7:30 ਵਜੇ ਆਪਣਾ ਦੁਬਾਰੇ ਜੋ ਆਪਣੀਆਂ ਕੱਲ੍ਹ ਇਕਾਈਆਂ ਬਣੀਆਂ ਨੇ ਆਪਣੇ ਕੋਟ ਦੁੰਨੇ ਦੇ ਵਿੱਚੋਂ, ਸਪਾਲਾਂ ਦੇ ਵਿੱਚੋਂ, ਉਹ ਆਪ ਮੁਹਾਰੇ ਬਣੀਆਂ ਨੇ।
ਹੂੰ ਹੂੰ ਹੂੰ
ਸਾਥੋਂ ਜਾਣ ਤੋਂ ਪਹਿਲਾਂ, ਇਕਾਈਆਂ ਬਣਾਉਣ ਤੋਂ ਪਹਿਲਾਂ ਉਹ ਮੁੰਡੇ ਆਪਣੀਆਂ ਟਰਾਲੀਆਂ ਤਿਆਰ ਕਰੀ ਖੜੇ ਸੀ, ਰਾਸ਼ਨ ਪਾਣੀ ਤਿਆਰ ਕਰੀ ਖੜੇ ਸੀ।
ਹੂੰ
ਉਹਨਾਂ ਦੀਆਂ ਮਤਲਬ ਕਿ ਪਹਿਲਾਂ ਉਹਨਾਂ ਨੇ ਸਾਰਾ ਕੁਝ ਆਪਦਾ ਤਿਆਰ ਕੀਤਾ, ਇਕਾਈਆਂ ਬਾਅਦ ਚ ਬਣਾ ਕੇ ਉਹ ਕੱਲ੍ਹ ਹੀ ਤੁਰ ਗਈਆਂ ਸੀ।
ਹੂੰ ਠੀਕ ਹੈ ਪ੍ਰਧਾਨ ਸਾਹਿਬ ਮਨਦੀਪ, ਹੁਣ ਦੀ ਜਿਹੜੀ ਬਾਈ ਕਾਲੇ ਅਪਡੇਟ ਕਹਿ ਸਕਦੇ ਆਪਾਂ, ਦੋ ਵੱਡੀਆਂ ਅਪਡੇਟਾਂ ਨੇਗੀਆਂ। ਇੱਕ ਪਹਿਲੀ ਅਪਡੇਟ ਹੈਗੀ ਜਿਹੜੀ ਵੀ ਨੌਜਵਾਨ ਸਿੱਧੂਪੁਰ ਇਕਾਈ ਨਾਲ ਵੱਡੇ ਪੱਧਰ ਤੇ ਜੁੜ ਰਹੇ ਨੇ, ਤੇ ਦੂਜੀ ਸਭ ਤੋਂ ਵੱਡੀ ਜਿਹੜੀ ਅਪਡੇਟ ਕਹਿ ਸਕਦੇ ਆ ਆਪਾਂ ਹੁਣ ਤੱਕ ਦੀ, ਜਿਹੜਾ ਨੌਜਵਾਨਾਂ ਦੇ ਵਿੱਚ ਇੱਕ ਜੋਸ਼ ਕਹਿ ਦਈਏ, ਉਡੀਕ ਰਹੇ ਸੀਗੇ ਵੀ ਕਦੋਂ ਸਾਨੂੰ ਮੈਸੇਜ ਆ ਰਿਹਾ ਹੈਗਾ, ਉਹ 17 ਤਰੀਕ ਦੀ ਜਿਹੜੀ ਅੱਜ ਦੀ ਸ਼ਾਮ ਦੀ ਮੀਟਿੰਗ ਹੈ 5 ਵਜੇ, ਜੇ ਕੋਈ ਸਰਕਾਰ ਝੁਕਦੀ ਹੈ, ਕੋਈ ਸਿੱਟਾ ਨਿਕਲਦਾ ਹੈ ਤਾਂ ਵਧੀਆ ਗੱਲ ਹੈ, ਨਹੀਂ ਫਿਰ ਇਹਨਾਂ ਨੇ ਇੱਕ ਫੈਸਲਾ ਲੈਤਾ ਹੈਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦੀ ਸੋਚ ਤੇ ਸਾਰੇ ਖੜੇ ਨੇਗੇ, ਉਹਨਾਂ ਨੇ ਕਿਹਾ 20 ਤਰੀਕ ਨੂੰ ਜਿਹੜੇ ਬਾਰਡਰ ਨੇਗੇ, ਬੈਰੀਗੇਟ ਨੇਗੇ, ਉਹ ਤੋੜ ਦਿੱਤੇ ਜਾਣਗੇ ਤੇ ਮੰਨ ਵੀ ਦਿੱਲੀ ਨੂੰ ਕੂਚ ਕਰ ਦੇਣਾਗਾ।
ਹਾਂ,
ਲੈ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਪਹੁੰਚੇ, ਕਿਉਂਕਿ ਜਿਹੜੀ ਚੀਜ਼ ਦੀ ਤੁਸੀਂ ਉਡੀਕ ਕਰਦੇ ਸੀਗੇ, ਉਹ ਬਾਈ ਮਨਦੀਪ ਨੇ ਇੱਕ ਬ੍ਰੇਕਿੰਗ ਨਿਊਜ਼ ਕਹਿ ਸਕਦੇ ਆ ਆਪਾਂ ਵੀ ਦੇਤੀ, ਤੁਹਾਨੂੰ ਮੈਸੇਜ ਲਾਤਾ ਵੀ ਮਿੱਤਰੋ ਤਿਆਰੀ ਦੇ ਵਿੱਚ ਰਹੋ ਵੀ ਅੱਜ ਸ਼ਾਮ ਨੂੰ ਕਲੀਅਰ ਹੋ ਜਾਊਗਾ, ਨਹੀਂ 20 ਤਰੀਕ ਨੂੰ 11 ਵਜੇ ਵੀ ਉੱਥੇ ਹੋਣੇ ਚਾਹੀਦੇ ਹੋਗੇ।
ਬਿਲਕੁਲ ਬਿਲਕੁਲ। ਹੂੰ।
ਅਸਲ ਤਾਂ ਪਹਿਲਾਂ ਹੋਣੇ ਚਾਹੀਦੇ 11 ਵਜੇ, ਤਾਂ ਉੱਥੋਂ ਮੰਨ ਵੀ ਅਰਮਾਨਾ ਹੋਣਾਗਾ, ਬੈਰੀਕੇਡ ਤੋੜਨ ਲੱਗ ਜਾਣਾ।
ਆਪਾਂ ਨੇ ਬੈਰੀਕੇਡ ਤੋੜ ਹਾਂ ਹਾਂ, ਤੋੜਨ ਲੱਗ ਜਾਣਾ।
ਤੇ ਹੋਰ ਕੋਈ ਗੱਲਬਾਤ ਬਾਈ?
ਇੱਕ ਵੀਰੇ, ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਇੱਕ ਰਾਤ ਅਸੀਂ ਸਿਧਾਣੇ ਪਿੰਡ ਦੇ ਵਿੱਚ ਗਏ ਸੀ, ਜਿੱਥੋਂ ਸਾਡੀ ਕੱਲ ਲੱਖੇ ਸਿਧਾਣੇ ਨਾਲ ਰਾਤ 7:30 7:45 ਵਜੇ ਮਤਲਬ ਕਿ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਸਾਨੂੰ ਬਹੁਤ ਭਰਵਾਂ ਹੰਗਾਰਾ ਮਿਲਿਆ ਵੀ ਅਸੀਂ 6 ਤੋਂ 7 ਹਜ਼ਾਰ ਜਿਹੜਾ ਨੌਜਵਾਨ ਮੁੰਡਾ ਅਸੀਂ ਮਸਤੂਆਣੇ ਤੋਂ ਇੱਕ ਆਪਦਾ ਵੀ ਵੱਡਾ ਕਾਫਲਾ ਲੈ ਕੇ ਤੋਰਾਂਗੇ।
ਅੱਛਾ ਜੀ, ਜੀ।
ਹਾਂ,
ਤੇ ਬਾਈ ਆਪਣੇ ਨਾਲ ਕਾਲਾ ਵੀ ਆ। ਕਾਲੇ, ਹਾਂ ਬਾਈ, ਕੀ ਕਹਿ ਰਿਹਾ ਸੀਗਾ?
ਤੇ ਮੈਂ ਇਹ ਕਹਿੰਦਾ ਸੀਗਾ ਵੀ ਜਿਹੜੇ ਭਰਾ ਆਪਣੇ ਨਾਲ ਇਹ ਜੁੜੇ ਨੇਗੇ ਹੁਣ ਨਵੇਂ ਹਨਾ, ਤੇ ਇਹਨਾਂ ਨਾਲ ਵੀ ਗੱਲਬਾਤ ਕੀਤੀ ਜਾਵੇ ਹਨਾ ਥੋੜੀ ਜਿਹੀ ਵੀ ਇਹ ਕਿਹੜੀ ਜਥੇਬੰਦੀ ਤੋਂ ਆਏ ਨੇਗੇ, ਤੇ ਨਾਲ ਹੋਰਾਂ ਨੂੰ ਵੀ ਭਰਾਵਾਂ ਨੂੰ ਜਿਹੜੀ ਜਾਣਕਾਰੀ ਮਿਲ ਸਕੇ।
ਜੀ, ਹਾਂ,
ਬਾਈ ਆਪਾਂ ਕਿਹੜੀ ਜਥੇਬੰਦੀ ਤੋਂ ਆਏ ਵੇਂਗੇ?
ਹਾਂਜੀ ਬਾਈ, ਪਹਿਲਾਂ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੂੰ
ਅਸੀਂ ਬਾਈ ਆਪਣਾ ਮਨਦੀਪ ਸਿੰਘ ਕਾਲੇ ਕੇ ਜੀ, ਇਹਦੇ ਨਾਲ ਪ੍ਰਧਾਨ ਸਾਹਿਬ ਆ।
ਹੂੰ
ਸਾਡੇ ਕੋਲ ਸਕੋਰਪੀਓ ਵੀ ਗੱਡੀ ਆ ਜੀ, ਕਾਲੀ ਗਰੁੱਪ ਆ ਸਕੋਰਪੀਓ ਦਾ, 100 ਗੱਡੀ ਆ ਬਾਈ ਦੇ ਅੰਡਰ 'ਚ। ਜੇ ਸਾਨੂੰ ਬਾਈ ਆਖੂਗਾ, ਅਸੀਂ 100 ਗੱਡੀ ਉੱਥੇ ਵੀ ਲੈ ਕੇ ਜਾਵਾਂਗੇ ਬਾਰਡਰ 'ਤੇ। ਹਾਂਜੀ, ਇਹ ਸੋਚ ਆ ਸਾਡੀ ਵੀ ਬਾਈ ਦੇ ਨਾਲ ਆ।
ਓਕੇ।
ਜਿਵੇਂ ਬਾਈ ਸਾਨੂੰ ਸੁਨੇਹਾ ਲਾਊ, ਉਵੇਂ ਬਾਈ ਦੇ ਨਾਲ ਆ ਜੀ।
ਜੀ
ਮਨਦੀਪ ਸਿੰਘ ਸਾਡੀ ਬਹੁਤ ਸਪੋਰਟ ਕਰਦਾ ਰਿਹਾ, ਪਹਿਲਾਂ ਵੀ ਕਰਦਾ ਆਇਆ ਜੀ। ਸਾਡੇ ਇਹ ਪ੍ਰਧਾਨ ਆ, ਗੱਡੀਆਂ ਦਾ ਵੀ ਪ੍ਰਧਾਨ ਆ ਜੀ। ਕਾਲੀ ਸਕੋਰਪੀਓ 100 ਗੱਡੀ ਆ ਸਾਡੇ ਕੋਲ ਜੀ ਕਾਲੀ, ਇਹਦੇ ਅੰਡਰ 'ਚ ਹੀ ਆ ਜੀ, ਪ੍ਰਧਾਨ ਸਾਹਿਬ ਦੇ ਜੀ।
ਜੀ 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 ਜੀ
ਹਾਂਜੀ
ਨਹੀਂ, ਮੈਂ ਇਹ ਪੁੱਛ ਰਿਹਾ ਸੀਗਾ, ਚਲੋ ਇਹ ਵੀ ਜਾਣਕਾਰੀ ਵਧੀਆ ਮਿਲ ਗਈ ਹੈ ਨਾ, ਵੀ ਆਪਾਂ ਇਸ ਤੋਂ ਪਹਿਲਾਂ ਕਿਹੜੀ ਜਥੇਬੰਦੀ ਨਾਲ ਸੀਗੇ, ਜਿੱਦਾਂ ਬਾਈ ਦੱਸ ਰਿਹਾ ਸੀਗਾ?
ਹਾਂਜੀ ਹਾਂਜੀ ਹਾਂਜੀ। ਅਸੀਂ ਕਿਸੇ ਜਥੇਬੰਦੀ ਨਹੀਂ ਬਾਈ, ਹੁਣ ਬਾਈ ਨਾਲ ਆ ਜੀ, ਅਸੀਂ ਸਿੱਧੂਪੁਰ ਚ ਆਏ ਜੀ।
ਓਕੇ, ਹੁਣ ਜਾਣੀ ਕਿ ਨਵੇਂ ਸਿੱਧੂਪੁਰ ਨਾਲ ਜੁੜੇ ਹੋਗੇ।
ਹਾਂਜੀ ਹਾਂ, ਹਾਂਜੀ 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 ਹਾਂਜੀ। ਜਿੱਦਾਂ
ਜੀ
ਤੇ
ਹੀ ਬਾਈ ਸਾਨੂੰ ਆਖੂ ਜੀ, ਬਾਈ ਦੇ ਨਾਲ ਆ ਜੀ। ਜਿੱਧਰ ਵੀ ਬਾਈ ਸਾਨੂੰ ਗੱਡੀਆਂ ਨੂੰ ਆਖੂ, 100 ਗੱਡੀ ਆ ਸਾਡੀ ਕਾਲੀ ਸਕੋਰਪੀਓ ਜੀ, ਬਾਈ ਦੇ ਨਾਲ ਆ।
ਠੀਕ ਹੈ।
ਜੇ ਸਾਨੂੰ ਦਿੱਲੀ ਨੂੰ ਆਖੂ, ਦਿੱਲੀ ਨੂੰ ਚੱਲਾਂਗੇ ਜੀ। ਜਿੱਧਰ ਵੀ ਆਖੂ ਸਾਨੂੰ, ਉੱਧਰ ਹੀ ਜਾਵਾਂਗੇ ਜੀ।
ਤੇ ਸਿੱਧੂਪੁਰ ਨਾਲ ਜੁੜਨ ਦਾ ਕੀ ਮੋਟਿਵ ਰਿਹਾ ਆਪਾਂ ਨੂੰ, ਕਿੱਦਾਂ ਲੱਗਿਆ ਵੀ ਆਪਾਂ ਇਹ ਜਥੇਬੰਦੀ ਨਾਲ ਜੁੜੀਏ? ਜਥੇਬੰਦੀਆਂ ਤਾਂ ਹੋਰ ਵੀ ਬਹੁਤ ਸੀ।
ਸਾਨੂੰ ਬਹੁਤ ਵਧੀਆ ਲੱਗਿਆ ਬਾਈ, ਜਿਹੜਾ ਇਹਨਾਂ ਚੱਲ ਰਿਹਾ ਜਿਵੇਂ ਰੂਲ ਇਹਨਾਂ ਦੇ ਹੈ ਨਾ ਜੀ, ਬਹੁਤ ਵਧੀਆ ਲੱਗ ਰਿਹਾ ਸਾਨੂੰ ਵੀ ਸਹੀ ਚੱਲ ਰਹੇ ਸਾਰੇ ਜਿੰਨੇ ਵੀ ਪ੍ਰਧਾਨ ਜਥੇਬੰਦੀਆਂ, ਵਧੀਆ ਜੀ।
ਹਾਂ। ਓਕੇ।
ਹੂੰ
ਬਹੁਤ ਸਹਿਯੋਗ ਮਿਲਿਆ ਸਾਨੂੰ, ਇਹ ਸਪੋਰਟ ਮਿਲੀ ਸਾਨੂੰ ਬਹੁਤ।
ਜੀ।
ਹਾਂਜੀ ਹਾਂਜੀ।
ਤੇ ਹੋਰ ਕੋਈ ਗੱਲ ਬਾਪੂ ਕਹਿਣਾ ਚਾਹੋਗੇ?
ਮੈਨੂੰ ਤਾਂ ਕਹਿਣੀ ਨਹੀਂ।
ਕਹਿਣਾ ਨਹੀਂ ਆਉਂਦਾ? ਇਹ ਜੈਕਾਰਾ ਬੁਲਾ ਦਿਓ ਫਿਰ, ਬੋਲੋ।
ਜੈਕਾਰਾ ਬੁਲਾ ਦੋ।
ਲਓ ਜੀ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਇੱਥੋਂ ਇੱਕ ਵੱਡੀ ਅਪਡੇਟ ਆ ਜਿਹੜੀ ਤੁਹਾਡੇ ਤੱਕ ਪਹੁੰਚੀ ਹੈ। ਤੇ ਅਖੀਰ ਦੇ ਵਿੱਚ ਕਾਲੇ ਕੋਈ ਹੋਰ ਕੋਈ ਗੱਲਬਾਤ ਬਾਈ?
ਇੱਕ
ਬਸ।
ਤੇ ਜੀ ਜੀ ਬਾਈ।
ਕਹਿਣੀ ਜਿਵੇਂ ਇੱਕ ਬਾਈ ਪਿੰਡਾਂ ਦੇ ਵਿੱਚ ਹੁਣ ਅਸੀਂ ਇਹ ਕਹਿੰਦੇ ਹਾਂ ਵੀ ਚਾਹੇ ਉਗਰਾਹਾਂ ਜਥੇਬੰਦੀ ਹੈ, ਚਾਹੇ ਕਾਦੀਆਂ ਜਥੇਬੰਦੀ ਹੈ, ਚਾਹੇ ਕੋਈ ਵੀ ਜਥੇਬੰਦੀ ਹੈ, ਜਿਹੜੀ ਅੱਜ ਆਪਣੇ ਨਾਲ ਦਿੱਲੀ ਮੋਰਚੇ ਤੇ ਨਹੀਂ ਗਈ, ਅਸੀਂ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਦੋਂ ਅਗਲੇ ਸਮੇਂ ਦੇ ਵਿੱਚ ਇਹ ਉਗਰਾਹੀਆਂ ਕਰਦੇ ਨੇ, ਉਦੋਂ ਇਹਨਾਂ ਨੂੰ ਇਹ ਸਵਾਲ ਜ਼ਰੂਰ ਪੁੱਛਿਆ ਜਾਵੇ ਵੀ ਤੁਸੀਂ ਉੱਥੇ ਉਹਨਾਂ ਦੇ ਨਾਲ ਖਨੌਰੀ ਬਾਰਡਰਾਂ ਤੇ ਕਿਉਂ ਨਹੀਂ ਗਏ।
ਜੀ ਜੀ ਜੀ
ਇੱਕ ਇਹਨਾਂ ਦਾ ਇਹ ਗੱਲ ਜ਼ਰੂਰ ਹੈ, ਇਹ ਕਹਿ ਦਿੰਦੇ ਨੇ ਸਾਨੂੰ ਡੱਲੇਵਾਲ ਸਾਹਿਬ ਨੇ ਸਾਨੂੰ ਕੋਈ ਮਤਲਬ ਕਿ ਮੰਗ ਸੱਦਾ ਨਹੀਂ ਦਿੱਤਾ। ਜੇ ਆਪਾਂ ਸੋਚਿਆ ਜਾਵੇ ਕੋਈ ਡੱਲੇਵਾਲ ਦੇ ਮੁੰਡੇ ਦਾ ਵਿਆਹ ਨਹੀਂ ਤੀ ਬਾਈ, ਇਹਨਾਂ ਨੂੰ ਕੋਈ ਅਲੱਗ ਤੋਂ ਕਾਰਡ ਜਾਵੇ। ਇੱਕ ਉਹ ਆਪਣੀਆਂ ਕਿਸਾਨੀ ਮੰਗਾਂ ਨੇ, ਇਹ ਇਹਨਾਂ ਨੇ ਮਤਲਬ ਕਿ ਜੋ ਇਹਨਾਂ ਨੇ ਜਦੋਂ ਪਿੰਡਾਂ ਦੇ ਵਿੱਚ ਆਉਣਾ, ਇਹਨਾਂ ਨੂੰ ਇਹ ਗੱਲ ਜ਼ਰੂਰ ਪੁੱਛੀ ਜਾਵੇ ਵੀ ਤੁਸੀਂ ਦਿੱਲੀ ਕਿਉਂ ਨਹੀਂ ਗਏ ਹੈਗੇ।
ਇੱਕ ਨਾਲ ਦੀ ਨਾਲ ਮੈਂ ਹੋਰ ਤੁਹਾਡੇ ਨਾਲ ਜੋੜ ਰਿਹਾ ਬਈ, ਜਿਵੇਂ ਮੌਕੇ ਦੀਆਂ ਸਰਕਾਰਾਂ ਨੇ ਜਿਹੜੀ ਉੱਥੇ ਅੱਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਨੇ, ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹ ਵੀ ਪੰਜਾਬ ਦੇ ਵਿੱਚ ਹੀ ਵੱਜ ਰਹੀਆਂ ਨੇਗੀਆਂ, ਕਿ ਮਤਲਬ ਕ੍ਰਾਸ ਨਹੀਂ ਕਰ ਰਹੇ ਹਜੇ।
ਹਾਂਜੀ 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 ਹਾਂ ਹਾਂਜੀ।
ਕ੍ਰਾਸ ਤਾਂ ਪਰਲੇ ਪਾਸੇ ਹੋਊ ਨਾ ਜੇ ਬਾਰਡਰ ਟੱਪਾਂਗੇ। ਵੀ ਪੰਜਾਬ ਵਾਲੇ ਸਰਕਾਰ ਨੂੰ ਵੀ ਚਾਹੀਦਾ ਵੀ ਇੱਥੇ ਯਾਰ ਪੰਜਾਬ ਦੇ ਵਿੱਚ ਹੀ ਗੋਲੀਆਂ ਕਿਉਂ ਮਰਵਾਈ ਜਾਂਦੇ, ਵੀ ਇੱਥੇ ਵੀ ਬੋਲਣ ਦਾ ਹੱਕ ਬਣਦਾ। ਜਦੋਂ ਉਹ ਆਪਣੇ ਪਿੰਡਾਂ ਦੇ ਵਿੱਚ ਵੜਨਗੇ, ਉਹਨਾਂ ਤੋਂ ਵੀ ਇਹ ਸਵਾਲ ਪੁੱਛੇ ਜਾਣ ਵੀ ਤੁਸੀਂ ਇਹ ਮੁੱਦੇ ਤੇ ਕਿਉਂ ਨਹੀਂ ਬੋਲ ਰਹੇ।
ਜਦੋਂ ਬਈ ਉਸ ਟਾਈਮ ਦੇ ਵਿੱਚ ਆਪਾਂ ਨੇ ਦੋਨਾਂ ਸਰਕਾਰਾਂ ਤੋਂ, ਅਕਾਲੀ ਸਰਕਾਰ ਵੇਲੇ ਤੇ ਕਾਂਗਰਸ ਸਰਕਾਰ ਵੇਲੇ, ਆਪਾਂ ਨੇ ਮਤਲਬ ਕਿ ਇੱਕ ਬਦਲਾਅ ਦੀ ਉਮੀਦ ਸੀ ਲੋਕਾਂ ਨੂੰ ਵੀ ਬਹੁਤ ਵੱਡਾ ਬਦਲਾਅ ਆਊਗਾ।
ਹਾਂ ਹਾਂ ਹਾਂ
ਪਰ ਬਦਲਾਅ ਠੀਕ ਆ, ਬਦਲਾਅ ਲੋਕਾਂ ਨੇ ਜਿਹੜਾ ਆਪਦਾ ਉਹ ਦੀ ਬਦਲਾਅ ਲਿਆਂਦਾ, 92 MLA ਲਿਆਂਦੇ ਉਹਨਾਂ ਦੇ, ਪਰ 92 MLA ਹੋਣ ਦੇ ਬਾਵਜੂਦ ਵੀ ਜਿਹੜਾ ਉਹਨਾਂ ਦਾ ਰਵੱਈਆ ਅੱਜ ਕਿਸਾਨਾਂ ਪ੍ਰਤੀ ਹੈ, ਉਹ ਕੋਈ ਬਹੁਤਾ ਚੰਗਾ ਨਹੀਂ ਹੈਗਾ।
ਹੂੰ ਹੂੰ
ਇਹ ਵੀ ਉਹ ਉਹਨਾਂ ਸਰਕਾਰਾਂ ਦੇ ਨਾਲ ਮਤਲਬ ਕਿ ਉਹ ਸਰਕਾਰਾਂ ਨੂੰ ਇਹ ਕਿਸੇ ਟਾਈਮ ਚੰਗਾ ਕਹਾ ਦੇਣਗੇ। ਇਹ ਇੱਕ ਕੇਂਦਰ ਸਰਕਾਰ ਦਾ ਪਿੱਠੂ ਬਣ ਕੇ ਚੱਲਿਆ ਹੋਇਆ ਜੇ ਆਪਾਂ ਦੇਖੀਏ।
ਹੂੰ ਹੂੰ ਵੀ ਕਹਿਣ ਦਾ ਭਾਵ ਇਹ ਹੈ ਵੀ ਹਜੇ ਸਮਾਂ ਹੈਗਾ ਵੀ ਤੁਸੀਂ ਇਹ ਮੁੱਦੇ ਤੇ ਕੁਛ ਨਾ ਕੁਛ ਬੋਲੋ, ਕਿਉਂਕਿ ਗੋਲੀਆਂ ਜਿਹੜੀਆਂ ਵੱਜ ਰਹੀਆਂ ਨੇਗੀਆਂ ਉਹ ਪੰਜਾਬ ਦੇ ਅੰਦਰ ਹੀ ਵੱਜ ਰਹੀਆਂ ਨੇਗੀਆਂ। ਵੀ ਹਜੇ ਜਦੋਂ ਕ੍ਰਾਸ ਹੋਊਗਾ ਬਾਰਡਰ, ਉਹ ਇੱਕ ਵੱਖਰੀ ਗੱਲ ਹੈਗੀ ਵੀ ਉਦੋਂ ਤੁਸੀਂ ਜਿਹੜਾ ਆਪਦਾ ਬਣਦਾ ਜ਼ੁਲਮ ਹੈਗਾ ਕਿਸਾਨਾਂ ਤੇ ਕਰ ਸਕਦੇ ਹੋ, ਪਰ ਪੰਜਾਬ ਦੇ ਅੰਦਰ ਹੀ ਗੋਲੀਆਂ ਨਾ ਮਾਰੀਆਂ ਜਾਣ।
ਬਿਲਕੁਲ ਬਿਲਕੁਲ। ਹਾਂ ਹਾਂ। ਬਿਲਕੁਲ। ਹਾਂ।
ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਫੋਲੋ ਕਰ ਲਓ ਤਾਂ ਕਿ ਬਾਈ ਜਿਹੜੀ ਸਾਡੀ ਅਪਡੇਟ ਆ ਸਮੇਂ-ਸਮੇਂ ਤੇ ਤੁਹਾਨੂੰ ਮਿਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ।